ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਆ। ਅੱਜ ਨਾ ਬਹੁਤ ਲੇਟ ਜਾ ਰਹੀ ਹਾਂ ਮੈਂ, ਉਹ ਵੀ ਇੱਥੇ ਕੰਮ ਮੈਂ ਬੁਲਾਇਆ, ਇਸ ਕਰਕੇ ਮੈਂ ਜਾ ਰਹੀ ਹਾਂ। ਨਹੀਂ ਤਾਂ ਮੈਂ ਸੋਚਿਆ ਤਾਂ ਵੀ ਸਾਰਾ ਕੰਮ ਨਿਬੇੜ ਕੇ ਚੱਲ 11 ਵਜੇ 2 ਘੰਟੇ ਲਾ ਆਉਂਗੀ, ਕਿਉਂਕਿ ਅੱਜ ਮੈਂ ਜਾਣਾ ਏ ਆਪਣੀ ਭੈਣ ਨੂੰ ਮਿਲਣ। ਉਹ ਮੈਨੂੰ ਵਿਚਾਰੀ ਕਈ ਵਾਰ ਕਹਿ ਲਿਆ ਵੀ ਆ ਜਾ ਆ ਜਾ, ਹੁਣ ਮੈਂ ਆਈ ਹੋਈ ਹਾਂ, ਆਪਾਂ ਬੈਠ ਕੇ ਮਿਲ ਕੇ ਗੱਲਾਂ ਬਾਤਾਂ ਮਾਰਾਂਗੇ, ਘੁੰਮ ਕੇ ਆਵਾਂਗੇ। ਮੈਂ ਜਾਣਾ ਸੀਗਾ, ਮੈਂ ਕਿਹਾ ਚੱਲ ਕੰਮ ਨਿਬੇੜ ਕੇ ਲੰਗਰ 'ਚ 2 ਘੰਟੇ ਲਵਾ ਆਉਂਗੀ, ਪਰ ਭੈਣਾਂ ਦਾ ਫੋਨ ਆ ਗਿਆ, ਬੀਬੀਆਂ ਦਾ ਵੀ ਜਲਦੀ ਜਲਦੀ ਆ ਜਾ। ਫਿਰ ਮੈਂ ਕਿਹਾ ਚੱਲ ਰੋਟੀ ਪਾਣੀ ਹੁਣ ਘਰ ਆਲੂ ਉਬਾਲ ਕੇ ਆਈ ਹਾਂ, ਅੱਜ ਰੋਟੀ ਅਸੀਂ ਘਰੇ ਹੀ ਬਣਾਵਾਂਗੇ ਕਿਉਂਕਿ ਮਸਾਲੇ ਵਾਲੀ ਖਾ ਖਾ ਕੇ ਥੱਕ ਗਏ। ਹੁਣ ਵਾਪਸ ਜਾ ਕੇ ਮੈਂ ਘਰੇ ਰੋਟੀ ਬਣਾਉਣੀ ਆ। ਚਲੋ ਜੀ, ਹੁਣ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ, ਦਿਖਾਉਂਦੇ ਆ ਕੀ ਹੋਇਆ। ਕਿੱਥੇ ਆ ਤੁਹਾਡੇ ਮੀਡੀਆ ਵਾਲੇ ਦੱਸੋ?
ਉਹ ਹੈਗਾ ਸਹੀ ਆ ਦੇਖ।
ਮੀਡੀਆ ਵਾਲੇ ਕਿੱਥੇ ਆ?
ਮੀਡੀਆ ਵਾਲਿਆਂ ਤੇ ਪਾਤੀ ਆਪਣੀ ਖਬਰ।
ਇਹਨੂੰ ਬੰਦ ਕਰ, ਤੈਨੂੰ ਦੱਸਦੇ ਆ ਇੱਧਰ ਆ ਜਾ।
ਵੀ ਕਹਿੰਦੇ ਰਾਣਾ ਸਾਹਿਬ ਵਾਲਿਆਂ ਦਾ ਲੰਗਰ ਚੱਲ ਰਿਹਾ।
ਉਹ ਤਾਂ ਕੱਲ ਆਏ ਤੇ।
ਆ ਫਿਰ ਕਹਿੰਦੇ ਰਾਣਾ ਸਾਹਿਬ ਵਾਲਿਆਂ ਦਾ ਲੰਗਰ ਆਇਆ ਕਹਿੰਦੇ ਇਹ।
ਨਹੀਂ ਨਹੀਂ, ਮੇਰੀ ਗੱਲ ਤਾਂ ਸੁਣ ਲੈ ਇਹ ਗਗਨ।
ਹਾਂਜੀ।
ਪਤਾ ਕੀ ਹੋਇਆ, ਜਿਹੜੀ ਆਪਾਂ ਨੇ ਵੀਡੀਓ ਆਪਣੇ ਲੰਗਰ ਦੀ ਬਣਾ ਕੇ, ਉਹਨਾਂ ਨੇ ਆਪਣੇ ਲੰਗਰ ਦਾ ਨਾਮ ਇਸ ਤਰ੍ਹਾਂ ਪਾਤਾ ਕਿ ਰਾੜਾ ਸਾਹਿਬ ਤੋਂ ਹੀ ਸਾਰਾ ਪ੍ਰਸ਼ਾਦਾ ਆਉਂਦਾ ਇੱਥੇ, ਲੰਗਰ ਪਾਣੀ ਸਾਰਾ ਉਹਨਾਂ ਦਾ ਹੀ ਚੱਲ ਰਿਹਾ।
ਉੱਥੇ ਪ੍ਰਸਾਦੇ ਵੰਡ ਵੰਡ ਆ ਰਹੇ ਨੇ।
ਆਪਣੇ ਪਿੰਡ ਦਾ ਨਾਮ ਤੋਂ ਉਹ
ਅੱਛਾ,
ਐਂ ਕਹਿਣਾ ਵੀ ਲੰਗਰ ਭਾਈ ਹਰਦਾਸਪੁਰ ਦਾ ਇਹ।
ਕਰਤਿਆ। ਉਹ ਕਿਸੇ ਹੋਰ ਪੱਤਰਕਾਰ ਨਾਲ ਗੱਲ ਕਰਦੀ ਹੈ ਦੀਦੀ।
ਸੇਵਾ ਕਰਦੀਆਂ ਨੇ।
ਠੀਕ ਹੈ ਜੀ।
ਵੀ ਸਾਡੇ ਪਿੰਡ ਦਾ ਤਿਲ ਪੁੱਲ ਨਾਲ ਇਹ ਲੰਗਰ ਚੱਲ ਰਿਹਾ, ਵੀ ਤੇ ਰਾੜਾ ਸਾਹਿਬ ਦਾ ਨਾਮ ਲਾ ਕੇ ਹਮਦਰਦ ਟੀਵੀ ਵਾਲਿਆਂ ਨੇ। ਹਾਂ ਵੀ
ਹਾਂ, ਉਹ ਕੱਲ ਆਏ ਤੇ ਮੈਂ ਦੇਖਿਆ ਉਹਨਾਂ ਦਾ।
ਪ੍ਰਸਾਦੇ ਉਹਦੇ ਨਾਲ ਧੱਕੇ ਤੇ ਲੈ ਕੇ ਜਾ ਰਹੇ ਨੇ, ਆਪਾਂ ਤਾਂ ਫੜਦੇ ਨੇ ਆਪਣੇ ਨੂੰ ਤਾਂ ਆਪ ਬੀਬੀਆਂ ਵਾਧੂ ਨੇ ਪ੍ਰਸਾਦੇ ਵਾਲੀਆਂ।
ਨਾ, ਹਾਂ, ਉੱਥੇ ਹੀ ਖੜੇ ਤੇ ਉਹ ਰਾੜਾ ਸਾਹਿਬ ਵਾਲੇ ਉੱਥੇ ਹੀ ਖੜੇ ਤੇ ਜਦੋਂ ਮੀਡੀਆ ਵਾਲੇ ਆਏ ਤੇ।
ਵੀ ਪ੍ਰਸ਼ਾਦਾ, ਹਾਂ ਵੀ ਪ੍ਰਸ਼ਾਦਾ ਉਹਨਾਂ ਨੇ ਧੱਕੇ ਨਾਲ ਦਿੱਤਾ।
ਹਾਂ ਹਾਂ, ਫੇਸਬੁੱਕ ਤੇ ਵੀ ਪਾਇਆ ਹੋਇਆ।
ਫੇਸਬੁੱਕ ਤੇ ਪਾਇਆ ਵਾ।
ਹਾਂ,
ਬੋਲ ਪੈ, ਕੁਛ ਨਹੀਂ ਹੁੰਦਾ ਹੈਗਾ।
ਬੋਲ ਸਿਕੰਦਰੇ।
ਕੱਲ ਨਾ, ਕੱਲ ਕਿਹੜੇ ਨਿਊਜ਼ ਵਾਲੇ, ਹਮਦਰਦ ਨਿਊਜ਼ ਵਾਲੇ ਆਏ ਸੀਗੇ ਹਨਾ?
ਹਮਦਰਦ, ਹਾਂ ਹਾਂ, ਹਮਦਰਦ ਨਿਊਜ਼।
ਤੇ ਉਹਨਾਂ ਨੇ ਨਿਊਜ਼ 'ਚ ਪਾਇਆ ਸੀਗਾ ਵੀ ਸਾਡੇ ਵੱਲੋਂ ਲੰਗਰ ਆ ਰਿਹਾ ਇਹ ਰਾੜਾ ਸਾਹਿਬ ਤੋਂ, ਰਾੜਾ
ਰਾੜਾ ਸਾਹਿਬ ਵੱਲੋਂ।
ਹਾਂ ਹਾਂ,
ਜਦ ਕਿ ਇਹ ਸਾਡੇ ਪਿੰਡ ਹਰਦਾਸਪੁਰ ਦੇ ਤਿਲ ਪੁੱਲ ਨਾਲ ਲੰਗਰ ਅਸੀਂ ਇਕੱਠਾ ਕਰਕੇ ਲਾ ਰਹੇ ਹਾਂ।
ਸਾਹਿਬ ਵੱਲੋਂ। ਹਾਂ ਹਾਂ, ਸਾਡੇ ਪਿੰਡ ਦੇ ਮਤਲਬ ਆਪਣੇ ਸ਼ਰਧਾ ਨਾਲ ਜਿੰਨੀ ਮਾਇਆ ਸਾਰੇ ਪਿੰਡ ਚੋਂ ਇਕੱਠੀ ਹੋਈ ਆ, ਉਹਦੇ ਨਾਲ ਅਸੀਂ ਲੰਗਰ ਲਾ ਰਹੇ ਹਾਂ ਹਨਾ।
ਹਾਂ,
ਸਾਰੇ
ਹਮਦਰਦ ਟੀਵੀ ਵਾਲਿਆਂ ਨੇ।
ਸਾਰੇ ਸੇਵਾ ਕਰਦੇ ਆ, ਸਾਰੀ ਬੀਬੀਆਂ ਆਉਂਦੀਆਂ।
ਸੇਵਾਦਾਰ ਪਿੰਡ ਵੱਲੋਂ ਨੇ।
ਮੈਂ ਪਹਿਲਾਂ ਜਿਵੇਂ ਵੀਡੀਓਜ਼ ਪਾਈਆਂ, ਸਾਰੇ ਦੇਖਦੇ ਹੀ ਆ ਰਹੇ ਆ ਹਨਾ।
ਦੇਖਦੇ ਨੇ। ਹਮਦਰਦ ਟੀਵੀ ਵਾਲਾ ਜਿਹੜਾ ਰਣਵੀਰ ਸਿੰਘ ਹੈ ਵੀ ਉਹਨੇ ਝੂਠੀ ਖਬਰ ਬਣਾ ਕੇ ਵੀ ਇਹ ਲੰਗਰ ਰਾੜਾ ਸਾਹਿਬ ਵੱਲੋਂ।
ਮੈਨੂੰ ਲੱਗਦਾ ਉਹਨਾਂ ਨੇ ਕੱਲ ਮੀਡੀਆ ਵਾਲੇ ਫਿਰ ਤਾਂ ਹੀ ਬੁਲਾਏ ਆ, ਮੌਕੇ ਤੇ ਮੀਡੀਆ ਵਾਲੇ ਆ ਗਏ, ਉਸੇ ਟਾਈਮ ਟੈਂਪੂ ਆ ਗਿਆ।
ਆਪਾਂ ਨੇ ਨਹੀਂ ਬੁਲਾਏ ਹੈਗੇ ਉਹ, ਆਪਾਂ ਨੇ ਨਹੀਂ ਬੁਲਾਏ ਕਿਸੇ ਨੇ।
ਆਪਾਂ ਨੇ ਨਹੀਂ ਬੁਲਾਏ, ਉਹਨਾਂ ਨੇ ਬੁਲਾਏ ਤੇ
ਹਾਂ, ਕਿਸੇ ਨੇ ਬੁਲਾਏ ਨੇ, ਮਤਲਬ ਆਪਾਂ ਨੇ ਨਹੀਂ ਬੁਲਾਏ।
ਉਹਨਾਂ ਨੇ ਝੂਠੀ ਖਬਰ ਲਾਈ ਆ ਵੀ ਰਾੜਾ ਸਾਹਿਬ ਤੋਂ ਲੰਗਰ ਆ ਰਿਹਾ
ਉਰੇ ਆ ਗਏ
ਜਦ ਕਿ ਇਹ ਪਿੰਡ ਹਰਦਾਸਪੁਰ ਦਾ ਲੰਗਰ ਆ।
ਇੱਥੇ, ਜਦ ਕਿ ਸਾਡੇ ਪਿੰਡ ਦੀ ਹਰਦਾਸਪੁਰ ਦਾ ਲੰਗਰ ਹੈ ਇਹ।
ਅਸੀਂ ਲੰਗਰ ਤਾਂ ਫੜ ਲਿਆ ਵੀ ਚਲੋ ਹਨਾ ਵੀ ਖਰਾਬ ਹੋਊਗਾ, ਕੀ ਫਾਇਦਾ
ਵੀ ਚੱਲ ਵਾਧੂ ਹੋਣਾ ਕਿਸੇ ਨੇ ਤਾਂ
ਹਾਂ,
ਵੀ।
ਕਰਕੇ ਨਾ ਕਿਸੇ ਦਾ ਵੀ ਨਹੀਂ ਫੜਨਾ।
ਅੱਜ ਨਹੀਂ ਉਹਨਾਂ ਦਾ ਲੰਗਰ ਫੜਨਾ, ਕਿਸੇ ਦਾ ਲੰਗਰ ਨਹੀਂ ਫੜਨਾ ਅੱਜ।
ਆਪਣੇ ਲਵੇ ਵਾਧੂ ਆ ਲੰਗਰ, ਆਪਣੇ ਸਾਨੂੰ 9 ਵੱਜ ਜਾਣ ਰਾਤ ਦੇ।
ਆਪ ਦੇ ਲੰਗਰ ਦੇ ਦੇ ਕੇ ਝੂਠੀਆਂ ਖਬਰਾਂ ਲਾਈ ਜਾਂਦੇ ਨੇ ਵੀ ਅਸੀਂ ਸਾਡੇ ਵੱਲੋਂ ਆ ਰਿਹਾ ਲੰਗਰ।
ਅਸੀਂ ਤਾਂ ਆਪੇ ਪਕਾ ਲਾਂਗੇ।
ਹਾਂ, ਵੀ ਸਾਡੇ ਪਿੰਡ ਦਾ ਫਿਰ ਨਾਮ ਹੀ ਨਹੀਂ ਹੈਗਾ।
ਸਾਰੀ ਮਿਹਨਤ ਪਿੰਡ ਵਾਲੇ ਕਰ ਰਹੇ ਨੇ।
ਆਹੋ,
ਬੱਚਾ ਬੱਚਾ ਸਾਡੇ ਪਿੰਡ ਦਾ
ਨਿਆਣੇ ਉਹ ਸਾਡੇ
ਦਿਨ ਰਾਤ
ਸੇਵਾ 'ਚ ਲੱਗਿਆ ਹੋਇਆ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ।
ਸਵੇਰ ਤੋਂ 6 ਵਜੇ ਤੇ ਆ ਕੇ ਸ਼ਾਮ ਨੂੰ 7-8 ਵੱਜ ਜਾਂਦੇ ਨੇ ਸਾਨੂੰ ਪਕਾਉਂਦਿਆਂ ਨੂੰ। ਫਿਰ ਸ਼ਾਮ ਨੂੰ ਆ ਕੇ ਇੱਕ ਟੋਕਰਾ ਰੋਟੀਆਂ ਦਾ ਦੇ ਕੇ ਕਹਿ ਦਿੰਦੇ ਨੇ ਸਾਡੇ ਵੱਲੋਂ ਲੰਗਰ ਆ ਰਿਹਾ।
ਇੱਕ ਦਿਨ ਦੇ ਕੇ ਗਏ ਨੇ। ਉਹ ਵੀ ਸਾਡਾ 5 ਕਿਲੋ ਘੀ ਲੱਗ ਜਾਂਦਾ ਰੋਟੀਆਂ ਕਰਦੇ ਕਰਦੇ।
ਇੱਕ ਦਿਨ, ਹਾਂ, ਉਦਣੇ ਚੈਨਲ ਵਾਲੇ ਬੁਲਾ ਲਏ
ਉਹਦੇ ਲੈ ਕੇ ਆ ਗਏ ਨਾਲ।
ਨਾ ਇਹਨਾਂ ਕਿਉਂ ਗਰਮ ਕਰਨ ਚ ਕਹਿਣਗੇ ਬਾਸੀ ਰੋਟੀਆਂ ਖਾਣ ਆਉਂਦੇ ਨੇ।
ਉਹਨਾਂ ਦੀ ਕੋਈ ਸਾਜ਼ਿਸ਼ ਆ ਵੀ ਉਹਨਾਂ ਨੇ ਵੀ ਚੈਨਲ ਵਾਲੇ ਬੁਲਾਏ ਨੇ।
ਉਹ ਵੀਡੀਓ ਬਣਾ ਰਹੇ ਬੋਲਦੀ ਨਾ ਜਾ।
ਨਾ। ਫਿਰ ਐ ਜੇ ਉਹ ਵੀ ਦੇ ਕੇ ਜਾਂਦੇ ਨੇ, ਪਰ ਆਪਣੇ ਵੱਲੋਂ ਇੰਨਾ ਲੰਗਰ ਪੱਕ ਜਾਂਦਾ ਵੀ ਉਹਨਾਂ ਦਾ ਬਚ ਜਾਂਦਾ, ਫਿਰ ਉਹ ਦੂਏ ਦਿਨ ਬਾਸਾ ਹੀ ਹੋ ਜਾਂਦਾ।
ਹੋਰ ਨਾ।
ਫਿਰ ਆਪਾਂ ਨੂੰ ਐ ਹੁੰਦਾ ਵੀ ਅੰਨ ਖਰਾਬ ਨਾ ਹੋਵੇ, ਆਪਾਂ ਘੀ ਲਾ ਕੇ ਪਰੌਂਠੇ ਬਣਾ ਦਿੰਦੇ ਆ ਉਹਨਾਂ ਦੇ।
ਨਾਲੇ ਆਪਣੇ ਲਈ ਬੀਬੀਆਂ ਭੈਣਾਂ ਵਾਧੂ ਨੇ।
ਹਾਂ, ਸਾਡਾ ਤਾਂ ਲੰਗਰ 4 ਦਿਨ ਹੋ ਗਏ, ਪੰਜ, ਅੱਜ ਪੰਜਵਾਂ ਦਿਨ ਆ।
ਆਪਣਾ ਲੰਗਰ ਤਾਂ ਸਾਰਾ ਲੱਗ ਜਾਂਦਾ।
ਵਧੀਆ ਚੱਲ ਰਿਹਾ।
ਅਰੇ 2 ਦਿਨ ਹੋਰ ਚੱਲੂਗਾ,
10-10 ਥੈਲੇ ਆਟੇ ਦੇ ਲੱਗ ਰਹੇ
ਹਾਂ,
2 ਦਿਨ ਹੋਰ ਚੱਲੂਗਾ।
ਨੇ ਆਪਣੇ
ਵਧੀਆ ਚੱਲ ਰਿਹਾ ਇਹ ਸਾਡਾ।
ਰੋਜ਼ ਲੱਗ ਵੀ ਸਾਡੇ ਤਾਂ 8-10 ਥੈਲੇ ਹਰ ਰੋਜ਼ ਆਪਦੇ ਹੀ ਲੰਗਰ ਦੇ ਲੱਗ ਰਹੇ ਨੇ।
ਟਰਾਲੀ ਲੱਕੜਾਂ ਦੀ ਲਾ ਗਈ।
ਆਟੇ ਦੇ ਲੱਗ ਰਹੇ ਨੇ 8-10 ਥੈਲੇ ਰੋਜ਼।
ਹਾਂ, ਹੋਰ
ਕੱਟੂਗੀ ਐ।
ਹਮਦਰਦ ਟੀਵੀ ਰਣ, ਮੈਂ ਉਹਨਾਂ ਦਾ ਲਿੰਕ ਵੀ ਪਾ ਦੂੰਗੀ ਵੀ ਇਹ ਝੂਠੀਆਂ ਖਬਰਾਂ ਲਾ ਰਹੇ ਨੇ ਵੀ
ਰਣਵੀਰ ਸਿੰਘ।
ਹਾਂ ਹਾਂ।
ਸਾਡੇ ਹਰ ਉਹ ਕਹਿੰਦੇ
ਟੀਵੀ ਨਹੀਂ ਹੈਗਾ, ਮੀਡੀਆ।
ਸੁੱਕ ਜਾਣਗੀਆਂ। ਕੁੱਚਣਾ ਚਮਾ ਤੇ ਰੋਟੀਆਂ ਕਰ।
ਇੱਕ ਉਹ ਐ ਕਹਿ ਰਹੇ ਸੀਗੇ, ਕੱਲ ਮੈਂ ਉਹਨਾਂ ਦੀ ਵੀਡੀਓ ਦੇਖੀ ਆ, ਕਹਿੰਦੇ ਸਾਡੇ ਫਤਿਹਗੜ੍ਹ ਸਾਹਿਬ ਤੋਂ ਜਿੰਨੀਆਂ ਵੀ ਸੜਕਾਂ ਜਾ ਰਹੀਆਂ ਨੇ, ਕੋਈ ਪਟਿਆਲੇ ਵੱਲ ਜਾ ਰਹੀ ਹੈ, ਕੋਈ ਆਹ ਨਾਭੇ, ਕਿੱਥੇ ਜਿੱਥੇ ਮਰਜ਼ੀ, ਬਠਿੰਡੇ ਵੱਲ ਜਾ ਰਹੀ, ਸਾਡੇ ਸਾਰੇ ਸੜਕਾਂ ਤੇ ਟੈਂਪੂ ਜਾ ਰਹੇ ਨੇ ਲੰਗਰਾਂ ਦੇ,
ਹਾਂ।
ਨਹੀਂ, ਉਹ ਦੇ ਰਹੇ ਨੇ ਆਪਣੀ, ਵੀ ਉਹ ਦੇ ਰਹੇ ਨੇ ਆਪਣੀ ਮਰਜ਼ੀ ਨਾਲ ਦੇ ਰਹੇ ਨੇ।
ਬਾਬਾ ਜੀ ਨੇ ਲਾਏ ਹੋਏ ਨੇ ਕਹਿੰਦੇ, ਆਪਣੀ ਮਰਜ਼ੀ ਨਾਲ ਲੰਗਰ ਦਿੰਦੇ ਨੇ।
ਫੇਰ ਉੱਪਰ ਹੈ ਵੀ ਨਹੀਂ,
ਫਿਰ ਪਿੰਡ ਦਾ ਨਾਮ ਤਾਂ ਨਾ ਕੱਟੋ ਨਾ ਫਿਰ ਦੂਜੇ ਪਿੰਡ ਦਾ।
ਹਾਂ,
ਹੈਡਲਾਈਨ ਤਾਂ ਨਾ ਲਾਓ ਵੀ ਰਾੜਾ ਸਾਹਿਬ ਵੱਲੋਂ ਲਗਾਇਆ ਗਿਆ ਲੰਗਰ।
ਨਾਲੇ ਉਹਨਾਂ ਦੇ ਇੱਕ ਟੋਕਰੇ ਨਾਲ ਉਰੇ ਲੰਗਰ ਲੱਗ ਰਿਹਾ, 4 ਦਿਨ ਹੋ ਗਏ।
ਸਾਰਾ ਪਿੰਡ ਰੋਟੀਆਂ ਖਾ ਰਿਹਾ।
ਇੱਕ ਟੋਕਰਾ ਸਾਡਾ ਘੰਟੇ 'ਚ ਲੱਗ ਜਾਂਦਾ ਏ।
ਹਾਂ।
ਲਓ ਜੀ, ਮੈਂ ਆ ਗਈ ਵਾਪਸ, ਵਾਪਸ ਆ ਗਈ। ਫਿਰ ਤਿਆਰ ਸ਼ਿਆਰ ਹੋ ਕੇ ਫਿਰ ਠਹਿਰ ਕੇ ਜਾਵਾਂਗੇ, ਰੋਟੀ ਰੂਟੀ ਘਰੇ ਹੀ ਖਾਣੀ ਹੈ, ਇਸ ਕਰਕੇ ਫਿਰ ਰੋਟੀ ਬਣਾਉਣੀ ਹੈ, ਤਾਂ ਕਰਕੇ ਮੈਂ ਮੁੜ ਆਈ। ਉੱਥੇ ਕੰਮ ਸੀਗਾ ਬਸ, ਉਹ ਤੁਸੀਂ ਵੀਡੀਓ 'ਚ ਦੇਖ ਲਿਆ ਹੋਣਾ, ਉਹ ਮੈਂ ਤੁਹਾਨੂੰ ਥੋੜ੍ਹੀ ਦੇਰ ਮਤਲਬ ਹੋਰ ਠਹਿਰ ਕੇ ਤੁਹਾਨੂੰ ਪਤਾ ਲੱਗ ਜੂਗਾ। 12 ਵਜੇ ਮੀਡੀਆ ਵਾਲੇ ਆਉਣਗੇ, ਬਾਕੀ ਉਹਨਾਂ ਨੂੰ ਸਾਰੀ ਖਬਰ ਹੈ, ਜੋ ਸੱਚੀ ਖਬਰ ਦੱਸੀ ਜਾਊਗੀ, ਜੋ ਸੱਚੀ ਆ, ਹਨਾ। ਲਓ ਜੀ, ਰੋਟੀ ਬਣਾ ਲਈਏ, ਰੋਟੀ ਦੀ ਤਿਆਰੀ ਹੋ ਰਹੀ ਹੈ। ਉਹ ਮੈਟ ਜਿਹਾ ਉੱਥੇ ਪਿਆ, ਕੱਪੜੇ ਨਾ ਧੋਤੇ ਸਾਰੇ, ਧੁੰਦ ਪੈ ਰਹੀ ਹੈ, ਨੀਚੇ ਹੀ ਧੋਤੇ ਅੱਜ। ਹੁਣ ਇੱਧਰ ਬਣਾਵਾਂਗੇ ਅਸੀਂ ਆਲੂ ਵਾਲੇ ਪਰੌਂਠੇ ਤੇ ਲੰਗਰ ਤਾਂ ਉੱਥੇ ਚੱਲ ਰਿਹਾ ਏ, ਪ੍ਰਸ਼ਾਦੇ ਬੀਬੀਆਂ ਬਣਾ ਰਹੀਆਂ ਏ। ਆਪਾਂ ਵੀ ਕੰਮ ਨਿਬੇੜ ਕੇ ਵਗ ਜਾਂਗੇ, ਸਿਰ ਸੁਰ ਨਹਾ ਕੇ ਜਾਵਾਂਗੇ। ਐਂ ਵੀ ਫਿਰ ਸਿਰ ਸੁਰ ਨਹਾ ਲਾਂਗੇ, ਆ ਕੇ ਨਹਾ ਧੋਣ ਦੀ ਟੈਨਸ਼ਨ ਨਹੀਂ ਰਹੂਗੀ।
ਬਸ ਆਪਾਂ ਰੋਟੀ ਦੀ ਤਿਆਰੀ ਕਰਦੇ ਆ, ਸਾਰੇ ਰੋਟੀ ਖਾਵਾਂਗੇ ਹੁਣ ਨਾਲ ਦੀ ਨਾਲ। ਅੱਜ ਠੰਡ ਕਰਕੇ ਕੋਈ ਵੀ ਤੁਹਾਨੂੰ ਬਾਹਰ ਨਹੀਂ ਦਿਸਣਾ ਹੈਗਾ, ਬਾਹਰ ਸਾਰੇ ਅੰਦਰ ਹੀ ਬੈਠਣਗੇ ਕਿਉਂਕਿ ਅੱਜ ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ। ਮੀਂਹ ਆ ਨਾ ਕਈ ਥਾਵੇਂ ਔਲੇ ਪਏ ਨੇ ਹਨਾ, ਔਲਿਆਂ ਕਰਕੇ ਨਾ ਹਾਂ ਉਹ ਠੰਡ ਹੋ ਗਈ, ਸਾਰੇ ਕਿਤੇ ਪਏ ਨੇ, ਆਪਣੇ ਪੰਜਾਬ 'ਚ ਵੀ ਕਈ ਥਾਵੇਂ ਪਏ ਨੇ।
ਹੋਰ ਹਰਿਆਣੇ ਚੌਲੇ ਪਏ ਨੇ। ਹੂੰ।
ਫਿਰ ਉਹ ਠੰਡ ਹੋ ਗਈ ਸਾਰੇ ਕਿਤੇ, ਧੁੰਦਾਂ ਪੈਣ ਲੱਗ ਗਈਆਂ ਹੁਣ, ਮਤਲਬ ਸਵਾ ਤਾਂ ਲੰਘ ਗਈ ਪਰ ਧੁੰਦਾਂ ਪੈ ਗਈਆਂ। ਉੱਪਰ ਵੀ ਤਾਰਾਂ ਪਾਈਆਂ ਪਈਆਂ ਨੇ ਕੱਪੜਿਆਂ ਦੀਆਂ, ਨੀਚੇ ਵੀ ਭਰੀਆਂ ਪਈਆਂ ਨੇ। ਬਸ ਹੁਣ ਰੋਟੀ ਲਾਉਂਦੇ ਆ, ਗਰਮਾ ਗਰਮ ਪਰੌਂਠੇ ਖਾਂਦੇ ਆ। ਸਬੂਤ
ਮੈਂ ਨੰਗੀ ਸਿਰ ਕੱਪੜੇ ਧੋ ਲਏ, ਸਿਰ ਚ ਪੜ ਗਿਆ।
ਅੱਜ ਆਉਣਾ ਵੀ ਨਹੀਂ ਸਾਨੂੰ। ਹਾਂ ਮਤਲਬ ਤੂੰ ਅੱਧੀ ਗੱਲ ਤਾਂ ਉੱਥੇ ਸੁਣ ਲਈ ਹੋਣੀ ਤੀ, ਭੜਕ ਰਹੀ ਤੀਆਂ ਸਾਰੀਆਂ ਬੀਬੀਆਂ। ਮੈਂ ਕਿਹਾ ਤੁਹਾਨੇ ਮੇਰੇ ਪੈਰਾਂ ਨੂੰ ਅੱਗ ਲਾਤੀ, ਕਹਿੰਦੀ ਸਾਡੇ ਦਿਲਾਂ 'ਚ ਲੱਗੀ ਪਈ ਐ, ਤੇਰੇ ਤਾਂ ਪੈਰਾਂ ਨੂੰ ਹੀ ਲੱਗੀ। ਮੈਂ ਕਿਹਾ ਵੇਟ ਕਰ ਲੈਂਦੇ ਘੰਟਾ ਕੁ, ਵੀ ਅਸੀਂ ਬਸ ਆਏ ਜਾਂਦੇ, ਵੀ ਤਿਆਰ ਹੋ ਕੇ ਚੱਲ ਆਏ ਜਾਂਦੇ ਹਨਾ ਕੰਮ ਨਿਬੇੜ ਕੇ।
ਹਾਂ,
ਫਿਰ ਚੱਲ ਜਦੋਂ ਉੱਥੇ ਮੈਂ ਕਿਹਾ ਵੀ ਮੈਂ ਤਾਂ ਨਿਊਜ਼ ਰਾਤ ਦੇਖ ਲਈ, ਫਿਰ ਮੈਨੂੰ ਖਿਜਣ ਲੱਗ ਗਈ, ਕਹਿੰਦੀ ਤੈਂ ਕਾਹਤੇ ਨਹੀਂ ਦੱਸਿਆ? ਮੈਂ ਕਿਹਾ ਮੈਨੂੰ ਐ ਤਾਂ ਵੀ ਤੁਹਾਨੂੰ ਪਤਾ ਹੋਊਗਾ, ਵੀ ਮੈਂ ਤਾਂ ਨਹੀਂ ਦੱਸਿਆ ਹਨਾ।
ਪਤਾ ਹੋਊਗਾ, ਹਾਂ ਵੀ ਦੇਖ ਲਈ ਹੋਣੀ।
ਜਿਹੜਾ ਨਾ ਉੱਥੇ ਤੁਹਾਨੂੰ ਜਲਦਬਾਜ਼ੀ 'ਚ ਸਮਝ ਵੀ ਨਹੀਂ ਆਇਆ ਹੋਣਾ ਵੀ ਕਿਆ ਗੱਲ ਹੋ ਰਹੀ ਆ ਉੱਥੇ, ਕਿਉਂਕਿ ਇੰਨੀਆਂ ਭੜਕੀਆਂ ਪਈ ਤੀਆਂ ਸਾਰੀਆਂ ਬੀਬੀਆਂ ਵੀ ਇੱਕ ਇੱਕ ਦੂਜੇ ਦੇ ਮੂੰਹ 'ਚੋਂ ਕੁਛ ਕੁਛ ਉਹ ਮਤਲਬ ਨਾ ਇੱਥੇ ਨਾ ਟੈਂਪੂ ਆਇਆ ਸੀਗਾ ਇੱਕ ਦਿਨ, ਇੱਕ ਦਿਨ ਹੀ ਆਇਆ ਏ ਹੈ ਰਾੜਾ, ਪਰਸੋਂ ਆਇਆ ਏ ਰਾੜਾ ਸਾਹਿਬ ਤੋਂ ਲੰਗਰ।
ਪਰਸੋਂ, ਪਰਸੋਂ
ਉਹ ਨਾ ਉਹਨਾਂ ਨੇ ਲੰਗਰ ਚੱਕਿਆ ਹੋਣਾ, ਪਤਾ ਨਹੀਂ, ਨਹੀਂ ਐ ਨਹੀਂ ਪਤਾ, ਪਰ ਉਹ ਸ਼ਾਇਦ ਨਾ ਇੱਕ ਇੱਕ ਟੋਕਰਾ, ਮਤਲਬ ਐਨਾ ਮੀਡੀਆ ਬੋਲਦੇ ਦੇਖਿਆ ਨਿਊਜ਼ 'ਚ ਵੀ ਉਹ ਇੱਕ ਇੱਕ ਟੋਕਰਾ ਦੇ ਰਹੇ ਆ ਸਾਰਿਆਂ ਨੂੰ।
ਉਹਨਾਂ ਨੇ ਲੰਗਰ ਚੱਕਿਆ ਹੋਣਾ
ਟੋਕਰਾ ਤਾਂ ਇੱਕੋ ਦੇ ਕੇ ਗਏ ਆ, ਹਾਂ ਰੋਟੀਆਂ ਦਾ ਇੱਕੋ ਟੋਕਰਾ ਉਹ ਸ਼ਾਮ ਨੂੰ ਦੇ ਕੇ ਗਏ ਆ, ਬਸ ਸਾਗ ਵਗੈਰਾ ਦੇ ਕੇ ਗਏ ਆ।
ਰੋਟੀਆਂ ਦਾ,
ਤੇ ਉਹਨਾਂ ਨੇ ਪਤਾ ਨਹੀਂ ਉਹਨਾਂ ਨੇ ਨਿਊਜ਼ ਵਾਲੇ ਬੁਲਾ ਲਏ, ਪਤਾ ਨਹੀਂ ਉਹਨਾਂ ਨੇ ਆਪ ਹਨਾ ਪਹਿਲਾਂ, ਇਹ ਨਹੀਂ ਇਹ ਗੱਲ ਦਾ ਨਹੀਂ ਪਤਾ ਹੈਗਾ ਵੀ ਉਹ ਸ਼ਾਇਦ ਉਹਨਾਂ ਨੇ ਬੁਲਾਏ ਆ ਨਿਊਜ਼ ਵਾਲੇ, ਕਿਉਂਕਿ ਮੌਕੇ ਤੇ ਹੀ ਉਹ ਟੈਂਪੂ ਆਇਆ ਰਾੜਾ ਸਾਹਿਬ ਤੋਂ, ਮੌਕੇ ਤੇ ਹੀ ਉਹ ਹਨਾ ਨਿਊਜ਼ ਵਾਲੇ ਵੀ ਉਸੇ ਟਾਈਮ ਆ ਗਏ, ਹਮਦਰਦ ਟੀਵੀ ਚੈਨਲ ਵਾਲੇ। ਉਹਨਾਂ ਨੇ ਉਹ ਖਬਰ ਫੈਲਾਤੀ, ਉਹਨਾਂ ਨੇ ਝੂਠਾ ਝੂਠਾ ਬੋਲਤਾ ਵੀ ਸਾਡੇ ਵੀ ਆਹ ਲੰਗਰ ਰਾੜਾ ਸਾਹਿਬ ਤੋਂ ਆ ਰਿਹਾ ਹੈ ਬਾਬਾ ਜੀ ਵੱਲੋਂ। ਰਣਬੀਰ ਸਿੰਘ ਨਾਮ ਤੇ ਜਿਹੜੇ ਬੋਲ ਰਹੇ ਸੀ ਵੀ ਸਾਡੇ ਬਾਬਾ ਰਾੜਾ ਸਾਹਿਬ ਬਾਬਾ ਜੀ ਵੱਲੋਂ ਲੰਗਰ ਚਲਾਇਆ ਜਾ ਰਿਹਾ ਹਰਦਾਸਪੁਰ ਪਿੰਡ, ਜਾਣੀ ਕਿ ਸਾਡੇ ਪਿੰਡ ਦਾ ਆਪਣਾ ਲੰਗਰ ਆ।
ਆਪਣਾ ਲੰਗਰ ਆ।
ਅਸੀਂ ਦਿਨ ਰਾਤ ਸਾਰਾ ਪਿੰਡ ਉੱਥੇ ਸੇਵਾ ਕਰਦਾ ਏ ਹਨਾ।
ਸਾਡੇ ਬਲੌਗ ਦੇਖ ਲਿਓ, 4-4 ਦਿਨ ਹੋ ਗਏ ਸਾਨੂੰ ਬਣਾਉਂਦਿਆਂ ਨੂੰ।
ਵਲੌਗ, ਹਾਂ ਵਲੌਗ ਤਾਂ ਤੁਸੀਂ ਦੇਖਦੇ ਹੀ ਹੋ, 4 ਦਿਨ ਹੋ ਗਏ ਸਾਨੂੰ, 3 ਦਿਨ ਵਲੌਗ ਬੰਦ ਵੀ ਰੱਖੇ ਅਸੀਂ ਵੀ ਚਲੋ ਸ਼ਹੀਦੀ ਦਿਨ ਚੱਲ ਰਹੇ ਆ, 3 ਦਿਨ ਅਸੀਂ ਇਕੱਠਾ ਵਲੌਗ ਬਣਾ ਕੇ ਪਾਇਆ ਏ। ਸਾਡੇ ਅੱਜ ਸਾਡਾ ਪੰਜਵਾਂ ਦਿਨ ਹੈ ਲੰਗਰ ਦਾ, ਵੀ ਇਹ ਸਾਡੇ ਪਿੰਡ ਦਾ ਲੰਗਰ ਆ। ਸਾਰਿਆਂ ਨੇ ਮਤਲਬ ਜਿੰਨੇ ਵੀ ਘਰ ਹੈ ਹਨਾ ਪਿੰਡ 'ਚ, ਸਾਰਿਆਂ ਨੇ ਆਪਣੀ ਸ਼ਰਧਾ ਨਾਲ ਮਾਇਆ ਇਕੱਠੀ ਕਰਕੇ ਲੰਗਰ ਲਾਇਆ ਏ।
ਤੇ ਉਹਨਾਂ ਨੇ ਇੱਕ ਦਿਨ ਟੋਕਰਾ, ਇੱਕ ਟੋਕਰਾ ਦੇ ਕੇ ਰੋਟੀ ਆਪਣਾ ਨਾਮ ਕਰ ਲਿਆ ਵੀ ਸਾਡੇ ਨਾਲ ਹਨਾ।
ਆਪਣਾ ਨਾਮ ਕਰ ਲਿਆ।
ਇਹ ਬਹੁਤ ਗਲਤ ਗੱਲ ਹੈ ਸਾਰੇ ਉਹਨਾਂ ਦੀ ਬਾਬਿਆਂ ਦੀ ਜਾਂ ਕੋਈ ਵੀ, ਮੈਨੂੰ ਨਹੀਂ ਪਤਾ ਕੌਣ ਹੈ ਹਨਾ। ਇਹ ਬਹੁਤ ਗਲਤ ਗੱਲ ਹੈ। ਆਪਾਂ ਨੂੰ ਲੋਕਾਂ ਨੂੰ ਸੱਚ ਦੱਸਣ ਦੀ ਰਸਤੇ ਪਰ ਦੱਸਣਾ ਚਾਹੀਦਾ, ਖੁਦੇ ਨਿਊਜ਼ 'ਚ ਝੂਠ ਬੋਲੀ ਜਾਂਦੇ ਨੇ ਹਨਾ।
ਹੋਰ।
ਆਪਾਂ ਨੂੰ ਤਾਂ ਸੱਚ ਬਾਰੇ ਬੋਲਣਾ ਚਾਹੀਦਾ ਏ। ਇਹ ਬਹੁਤ ਗਲਤ ਗੱਲ ਹੈ ਵੀ ਦੂਜੇ ਦੀ ਉਹ ਸਾਰਾ ਹਨਾ ਖੂਹ 'ਚ ਪਾ ਕੇ ਆਪਦਾ ਨਾਮ ਕਰਕੇ ਇੱਕ ਟੋਕਰਾ ਦੇ ਕੇ ਹਨਾ। ਇਹ ਕਿਸੇ ਦੇ ਵੀ ਉਹਦਾ ਭੋਲੇਪਨ ਦਾ ਫਾਇਦਾ ਨਹੀਂ ਚੱਕਣਾ ਚਾਹੀਦਾ।
ਪਾ ਦੋ।
ਜੇ ਕਿਸੇ ਨੂੰ ਨਹੀਂ ਪਤਾ ਇੰਨਾ ਹਨਾ, ਉਹਦਾ ਪਹਿਲੀ ਵਾਰ ਲਾਇਆ ਇਹ ਸਟਾਰਟ ਪਹਿਲੀ ਵਾਰ ਕੀਤਾ ਪਹਿਲੇ ਸਾਲ, ਯਾਨੀ ਕਿ ਹੁਣ ਹਰ ਸਾਲ ਚੱਲੂਗਾ।
ਹੋਰ ਨਹੀਂ ਪਤਾ ਇਹਨਾਂ ਨੂੰ ਵਿਚਾਰਿਆਂ ਨੇ ਪਹਿਲੀ ਵਾਰ ਲਾਇਆ ਤਾ ਨਾ।
ਕਿਸੇ ਦੇ ਵੀ ਭੋਲੇਪਨ।
ਦੋ ਤਾਂ ਪਹਿਲਾਂ ਲੱਗਦੇ ਤੇ ਸਾਡੇ। ਹਾਂ, ਦੋ ਲੱਗਦੇ ਤੇ।
ਹਾਂ, ਦੋ ਤਾਂ ਲੱਗਦੇ ਤੇ ਤੀਜਾ ਲੰਗਰ ਸਟਾਰਟ ਹੋਇਆ ਏ। ਤੇ ਐਂ ਕਦੇ ਵੀ ਕਿਸੇ ਦੇ ਭੋਲੇਪਨ ਦਾ ਫਾਇਦਾ ਨਹੀਂ ਚੱਕਣਾ ਚਾਹੀਦਾ, ਖਾਸ ਕਰਕੇ ਹਾਂ ਜਿਹੜੇ ਹਨਾ ਗਿਆਨੀ ਬਾਬੇ ਹਨਾ ਖੁਦ ਸਿੱਖੀ 'ਚ ਨੇ, ਦੂਜੇ ਨੂੰ ਗਲਤ ਮੀਡੀਆ 'ਚ ਆ ਕੇ ਗਲਤ ਬੋਲਦੇ ਨੇ ਵੀ ਸਾਡੇ ਬਾਬਾ ਜੀ ਵੱਲੋਂ ਲੰਗਰ ਚਲਾਇਆ ਜਾ ਰਿਹਾ। ਤੁਸੀਂ ਆਪ ਦਾ ਨਿਊਜ਼ ਚੈਨਲ ਖੋਲ ਲਓ, ਆਪੇ ਬਣਾਈ ਜਾਓ। ਦੂਜੇ ਉਹਨਾਂ ਤੇ ਚੈਨਲਾਂ ਤੇ ਜਾ ਕੇ ਕਿਉਂ ਗਲਤ ਬੋਲ ਰਹੇ ਆ, ਆਪੇ ਬਣਾਈ ਜਾਓ।
ਆਹੋ।
ਬਹੁਤ ਗਲਤ ਗੱਲ ਹੈ। ਇੱਕ ਨਾ ਦੁਨੀਆ ਨੂੰ ਨਾ ਇਹ ਝੂਠੇ ਬਾਬਿਆਂ ਪਿੱਛੇ ਨਹੀਂ ਲੱਗਣਾ ਚਾਹੀਦਾ। 5 ਦਿਨ ਹੋ ਗਏ ਸਾਰੇ ਦੇਖ ਰਹੇ ਆ ਲੰਗਰ, 5 ਦਿਨ ਹੋ ਗਏ ਚੱਲਦੇ ਨੂੰ, ਅੱਜ ਪੰਜਵਾਂ ਦਿਨ ਆ।
ਪੰਜਵਾਂ ਦਿਨ ਅੱਜ, ਅੱਜ ਵੀ ਦਿਖਾਵਾਂਗੇ ਤੁਹਾਨੂੰ।
ਅੱਜ ਵੀ ਬਣਾਵਾਂਗੇ।
ਹਾਂ, ਅੱਜ ਵੀ ਬਣਾਵਾਂਗੇ।
ਐਵੇਂ ਐ ਵੀ ਲਗਾਤਾਰ ਨਹੀਂ ਅਸੀਂ ਬਣਾ ਸਕਦੇ ਕਿਉਂਕਿ ਸੇਵਾ ਨਹੀਂ ਹੁੰਦੀ ਫਿਰ।
ਸੇਵਾ ਨੀ ਹੁੰਦੀ ਫੇਰ ਜਿਵੇਂ ਐਵੇਂ ਥੋੜਾ ਮੋਟਾ ਸ਼ੋਟ ਲੈ ਲੈਂਦੇ ਆ।
ਹਾਂ, ਹੁਣ ਜਿਵੇਂ ਦੱਸਿਆ ਵੀ ਹੁਣੇ ਮੈਂ ਲੰਗਰ 'ਚ ਹੁਣ ਜਾ ਕੇ ਆਈ ਹਾਂ ਹਜੇ, ਪਰ ਜਾਵਾਂਗੇ ਅਸੀਂ 12 ਵਜੇ ਫੇਰ।
12 ਵਜੇ ਜਾਵਾਂਗੇ।
ਉਹ ਅਸੀਂ ਉਸ ਟਾਈਮ ਵਲੌਗ ਘੱਟ ਬਣਾਵਾਂਗੇ, ਸੇਵਾ ਕਰਨੀ ਆ। ਵੀ ਸੇਵਾ ਨਹੀਂ ਹੁੰਦੀ ਫਿਰ ਹੱਥ 'ਚ ਫੋਨ ਫੜੇ ਜਾਓ ਹਨਾ।
ਤਾਂ ਹੀ ਤਾਂ ਫਿਰ 3-4 ਦਿਨਾਂ ਦੀ ਸਾਡੀਆਂ ਤੁਸੀਂ ਬਲੌਗ ਦੇਖ ਰਹੇ ਹੋ, ਇੱਕ ਇੱਕ ਦੋ ਦੋ ਕਲਿੱਪਾਂ ਹੈਗੀਆਂ ਨੇ।
ਇੱਕ ਇੱਕ ਦੋ ਦੋ ਬਣੀਆਂ ਹੋਈਆਂ ਨੇ।
ਹਾਂ।
ਘਰੇ ਤਾਂ ਅਸੀਂ ਰਹਿੰਦੇ ਨਹੀਂ, ਸਾਰਾ ਦਿਨ ਉੱਥੇ ਹੀ ਸੇਵਾ 'ਚ ਹੁੰਦੇ ਆ।
ਹੋਰ।
ਹੁਣ ਅੱਜ ਅਸੀਂ ਘਰੇ ਬਣਾ ਰਹੇ ਆ ਵੀ ਹੁਣ ਬਸ ਵੀ ਘਰੇ ਬਣਾ ਕੇ ਖਾਵਾਂਗੇ, ਕਿਉਂਕਿ ਨਾ ਉੱਥੇ ਮਸਾਲੇ ਜ਼ਿਆਦਾ।
ਅੱਕ ਜੇ ਗਏ ਤੇ ਹੁਣ 3-4 ਦਿਨ ਹੋਏ ਖਾ ਕੇ ਮਸਾਲੇ ਵਾਲੀ।
ਮੈਂ ਕਹਿ ਕੇ ਆਈ ਆ ਵੀ ਅੱਜ ਨਹੀਂ ਮੈਂ ਖਾਂਦੀ ਹੈਗੀ ਤੁਹਾਡੀਆਂ ਸਬਜ਼ੀਆਂ। ਕਹਿੰਦੇ ਜਾਣਾ ਨਹੀਂ, ਮੈਂ ਕਿਹਾ ਅੱਜ ਨਹੀਂ ਅਸੀਂ ਖਾਂਦੇ ਤੁਹਾਡੀਆਂ ਸਬਜ਼ੀਆਂ, ਅੱਜ ਤਾਂ ਅਸੀਂ ਘਰੇ ਬਣਾਵਾਂਗੇ ਖਾਵਾਂਗੇ, ਪਰ ਸੇਵਾ ਕਰਕੇ ਆਵਾਂਗੇ। ਬਸ ਆਹੀ ਗੱਲ ਸੀਗੀ ਜਿਹੜੇ ਉਹਨਾਂ ਨੇ ਮਤਲਬ ਉਹਨਾਂ ਨੇ ਨਿਊਜ਼ ਨਾ ਸਵੇਰੇ ਦੇਖੀ ਹੈ, ਇਸ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਿਆ। ਉਹ ਬਸ ਆਪਣਾ ਬੋਲੀ ਗਏ, ਉਹ ਆਪੇ ਬੋਲੀ ਗਏ, ਉਹ ਬਾਬੇ ਜਿਹੜੇ ਆਏ ਤੇ ਆਪੇ ਖਬਰ ਵਾਲਾ ਪੁੱਛੀ ਗਿਆ, ਉਹ ਆਪ ਬੋਲੀ ਗਏ। ਦੂਏ ਨੂੰ ਤਾਂ ਬੋਲਣ ਨਹੀਂ ਦਿਆ ਜਿਨ੍ਹਾਂ ਦੇ ਲੰਗਰ ਚੱਲ ਰਹੇ ਤੇ ਉਹਨਾਂ ਨੂੰ ਮੌਕਾ ਨਹੀਂ ਦਿਆ ਨਾ, ਉਹਨਾਂ ਨੂੰ ਆਪ ਸੋਚਿਆ ਵੀ ਮੂਹਰੇ ਹੋ ਕੇ ਬੋਲ ਪੋ ਵੀ ਸੱਚ ਦੱਸ ਦੋ ਕੀ ਸੱਚ ਹੈ ਵੀ ਸਾਡਾ ਲੰਗਰ ਹੈ ਇਹ।
ਉਹਨਾਂ ਨੂੰ ਮੌਕਾ ਦਿੰਦੇ ਆ। ਸੱਚ ਦੱਸ ਦੋ।
ਬਸ ਲਓ ਜੀ, ਮੈਂ ਆਪਣੀ ਰੋਟੀ ਪਾ ਲਈ, ਰੋਟੀ ਅਸੀਂ ਬਣਾ ਲਈ, ਸਾਰਿਆਂ ਨੇ ਖਾ ਲਈ ਤੇ ਹੁਣ ਅਸੀਂ ਦਰਾਣੀ ਜਠਾਣੀ ਦੋਨੇ ਖਾਣ ਲੱਗੇ ਆਂ ਰੋਟੀ। ਅੱਜ ਤਾਂ ਅਸੀਂ 5 ਦਿਨਾਂ ਬਾਅਦ ਘਰ ਦਾ ਲੰਗਰ ਖਾ ਰਹੇ ਹਾਂ ਹਨਾ, ਕਿਉਂਕਿ ਕਾਲਾ ਨੂਣ, ਅੱਛਾ ਹਾਂ ਧਨੀਆ, ਸਾਬਤਾ ਧਨੀਆ ਇਹ ਕੁੱਟ ਕੇ ਰੱਖਦੇ ਆ ਦਹੀਂ ਚ ਪਾਉਣ ਨੂੰ।
ਹੋਰ ਆਹ ਕੀ ਪਿਆ ਕਾਲਾ ਕਾਲਾ ਜਿਹਾ?
ਸਾਰੇ ਨਹੀਂ ਪਾਉਂਦੇ ਕਿਉਂਕਿ ਸਾਰੇ ਖਾਂਦੇ ਨਹੀਂ ਹੈਗੇ, ਇਸ ਕਰਕੇ ਅਸੀਂ ਆਪਣੀ ਆਪਣੀ ਚ ਪਾ ਲੈਂਦੇ ਹਾਂ। ਥੋੜੀ ਜਿਹੀ ਮਿਰਚ, ਚਲੋ ਜੀ, ਹੁਣ ਖਾਈਏ ਰੋਟੀ। ਕਹਿੰਦਾ ਤੇਰੀ ਨਾ, ਕਹਿੰਦਾ ਕਿਆ ਕਹਿ ਰਹੀ ਤੀ ਮੰਮਾ, ਇਹਨੇ ਦਾਦੀ ਮੰਮਾ ਕਹਿ ਰਹੀ ਮੈਂ ਰਸ ਖਾਂਦਾ ਜਾ ਰਿਹਾ, ਮੈਨੂੰ ਕਹਿੰਦੀ ਮੈਂ ਵੀ ਰਸ ਖਾਣਾ। ਕਹਿੰਦਾ ਜਦੇ ਰੀਸ ਲੱਗ ਜਾਂਦੀ ਆ ਦੇਖ ਕੇ ਖਾਣ ਕੁੱਤੀ। ਕਹਿੰਦਾ ਮੈਨੂੰ ਕੁੱਤੀ ਕਹਿ ਰਿਹਾ ਵੀ ਆਹ ਨਹੀਂ ਕਹਿ ਰਿਹਾ ਤੈਨੂੰ ਕੁੱਤੀ, ਤੇਰੀ ਨਾਨੀ ਕਹਿ ਰਹੀ, ਤੈਨੂੰ ਰੀਸ ਕਰਕੇ ਦਿਖਾ ਦਿਓ।
ਰੀਸ ਕਰਕੇ ਦਿਖਾ ਰਿਹਾ।
ਹਾਂ,
1:30 ਵਜੇ ਆਇਆ, ਦੇਖ ਲਾ, ਦਿਨਾਂ ਦਾ ਨਹੀਂ ਪਤਾ ਲੱਗਦਾ ਨਾ।
ਹੋਰ ਬਾਹਰ ਧੁੱਪ ਆ ਗਈ ਬਈ, ਧੁੱਪ ਆ ਗਈ, ਧੁੱਪ ਹੈ ਧੁੱਪ।
ਹਾਂ, ਉਹਨੂੰ ਤਾਂ ਸਵਾ ਰਹੀ ਆ ਅਬੂ ਨੂੰ ਤਾਂ।
ਮੈਂ ਤਿਆਰ ਹੋ ਗਈ, ਮੈਂ ਚੱਲੀ ਨਾਨਕੇ। ਬੂਟ ਪਾ ਕੇ ਜਾਵਾਂ ਕਿਉਂ ਫਿਰ?
ਆਹ ਬੂਟ ਪੁਰਾਣੇ।
ਠੰਡ।
ਮੰਮਾ ਚੱਲੀ ਆਪਣੇ ਨਾਨਕੇ ਦੇ ਨਾਨਕੇ।
ਮੈਂ ਜੁੱਤੀ ਪਾ ਕੇ ਜਾਊਂਗੀ।
ਮੰਮਾ ਚੱਲੀ ਆਪਣੇ ਨਾਨਕੇ ਦੇ ਨਾਨਕੇ।
ਨਾ, ਨਾਨਕੇ ਦੇ ਨਾਨਕੇ ਨਹੀਂ ਹੈਗੇ, ਨਾਨਕੇ ਨੇ
ਕਈ ਮੈਨੂੰ ਰੋਜ਼ ਕਈ ਮੈਨੂੰ ਕਹੀ ਜਾਂਦੇ ਨੇ ਰੋਜੇ ਪਾਰਨ, ਰੋਜੇ ਪਾਰਨ, ਇੱਕ ਦੋ ਬਾਰਨ ਨੇੜੇ ਆ, 5 ਮਿੰਟ ਦਾ ਰਸਤਾ, ਚਾਹੇ ਤੁਰ ਕੇ ਚਲੇ ਜਾ, ਤੁਰ ਕੇ ਆ ਜਾ, ਹਨਾ ਬੀਬੀ?
ਬਾਹਰ ਨੇੜੇ ਆ। ਜਿਵੇਂ ਮੈਨੂੰ ਪਹਿਲਾਂ ਕਹੀ ਜਾਂਦੇ, ਜਿਵੇਂ ਸੀ ਉਹਨਾਂ ਨੇੜੇ ਆ,
ਹੁਣ ਮੇਰੀ ਭੈਣ ਮੈਨੂੰ 3 ਦਿਨ ਦੀ ਆਰਡਰ ਮਾਰ ਰਹੀ ਆ ਵੀ ਤੂੰ ਆਂਦੀ ਹੈ ਨਹੀਂ, ਕਹੀ ਜਾਂਦੀ ਹੈ ਮੈਂ ਆਂਦੀ ਕਦ ਆਉਂਗੀ, ਆਪਾਂ ਜਾਣਾ ਹੈ, ਆਪਾਂ ਜਾਣਾ ਹੈ।
ਜਿਵੇਂ ਸੀ ਉਹਨੇ ਨੇੜੇ ਆ, ਮੇਰੇ ਗੇੜੇ ਵੱਜ ਜਾਂਦੇ ਤੇ, ਪਰ ਹੁਣ ਬੀਬੀ ਮੈਂ ਕੋਈ ਗੇੜਾ ਨਹੀਂ ਮਾਰਦੀ, ਦੇਖੀ। ਹਾਂ ਲੈ, ਮੈਂ ਹੁਣ ਸਾਬਿਤ ਕਰਕੇ ਦਿਖਾਉਂਗੀ।
ਸਾਬਿਤ ਕਿਆ ਕਰਨਾ, ਸਾਬਿਤ ਨੂੰ ਕਹਾ ਕੋਈ ਉਹ ਆ। ਹਾਂ, ਤੂੰ ਸਾਬਿਤ ਕਰਕੇ ਦਿਖਾਈ ਵੀ ਮੈਂ ਜਾਂਦੀ ਨਹੀਂ, ਵੀ ਮੈਂ ਨਹੀਂ ਮਾਰਦੀ, ਵੀ ਹੁਣ ਮੈਂ 20 ਦਿਨ ਜਿਵੇਂ ਮੈਂ ਜਾਈ ਕਰਦੀ ਤੀ 3 ਮਹੀਨੇ ਬਾਅਦ ਇੱਕ ਮਹੀਨਾ ਇਕੱਠਾ ਹੀ ਲਾ ਕੇ ਆਉਂਦੀ ਤੀ।
ਹਾਂ, ਹੁਣ ਮੈਂ ਕੋਈ ਗੇੜਾ ਨਹੀਂ ਮਾਰਦੀ ਹੈਗੀ। ਹਾਂ ਹਾਂ, ਫਿਰ ਮੈਂ ਇਕੱਠੇ ਲਾ ਕੇ ਆਇਆ ਕਰੂੰਗੀ।
ਹੁਣ ਤੂੰ ਵੀ
ਹੁਣ ਮੈਂ ਠੀਕ ਆ ਬੀਬੀ, ਇਕੱਠਾ ਲਾ ਕੇ ਆਇਆ ਕਰੂੰਗੀ।
ਇੱਕ ਮਹੀਨਾ ਨਾ ਮੋੜੀ।
ਬੀਬੀ ਦੇ ਕਿਹੜਾ ਚੱਲਦੀ ਆ, ਬੀਬੀ ਤੋਂ ਪੁੱਛ ਰਿਹਾ।
ਬੀਬੀ ਦਾ ਆਪ ਮੰਗ ਵੀ ਬੀਬੀ ਡਰ, ਬੀਬੀ ਦਾ ਆਪ ਵਿਚਾਰੀ ਡਰਦੀ ਆ, ਕੀ ਕਰੀਏ।
ਹੋਰ ਬੀਬੀ ਦੀ ਹੁਣ ਕੋਈ ਨਹੀਂ ਪੇਸ਼ੀ ਚੱਲਦੀ।
ਹੋਰ ਧੀਏ ਬਸ ਬੀਬੀ ਦਾ ਕਰ ਰਹੀ ਆ, ਹੋਰ ਧੀਏ ਰੋਟੀ ਖਾਣੀ ਆ ਬਸ ਇੱਕ।
ਹਾਂ, ਫੋਟੋ ਖਿੱਚੋ।
ਚਲੋ ਓਏ, ਚਲੋ ਜੀ, ਹੁਣ ਅਸੀਂ ਚੱਲੇ ਆਂ, ਬਸ ਤਿਆਰ ਸ਼ਿਆਰ ਹੋ ਗਏ, 2 ਵੱਜ ਗਏ। ਸਾਰਾ ਦਿਨ ਆਹੀ ਨਿਕਲ ਗਿਆ, ਕੱਪੜੇ ਕੁਪੜੇ ਧੋਏ ਨੇ, ਆਪ ਨਹਾਈ ਧੋਈਆਂ ਕਰੀਆਂ ਏ ਹਨਾ, ਕਿਉਂਕਿ 4 ਦਿਨ ਹੋ ਗਏ ਸਾਨੂੰ ਲੰਗਰ 'ਚ ਘੁੰਮਦਿਆਂ ਨੂੰ, ਸਾਰਾ ਬੌਂਦਲਿਆ
ਹੋਰ ਅੱਜ ਤਾਂ ਹੀ ਦਿਨ ਲੰਘ ਗਿਆ।
ਮੈਨੂੰ ਤਾਂ 5 ਦਿਨ ਹੋ ਗਏ।
ਪਿਆ ਸੀ। ਚਲੋ ਜੀ ਬਸ। ਲਓ ਜੀ, ਮੈਂ ਆ ਗਈ ਆਪਣੇ ਨਾਨਕੇ ਤੇ ਆਣ ਸਾਰ ਮੈਨੂੰ ਕੰਮ ਲਾਤਾ। ਆਹ ਗੋਲ ਗੱਪੇ ਬਣਾ ਰਹੇ ਹਾਂ ਅਸੀਂ ਤੇ ਜਵਾਕਾਂ ਨੇ ਰੋਲਾ ਪਾਇਆ, ਖਾਸ ਕਰਕੇ ਬਰਲੀਨ। ਬਰਲੀਨ ਗਲੀ 'ਚ ਜਾ ਕੇ ਰੋਲਾ ਪਾ ਰਹੀ ਹੈ। ਮਾਮੀ ਹਰ ਪਿੱਛੇ ਦੋਨੇ ਖੜੀਆਂ ਦੇਖਦੀਆਂ ਵਲੌਗ ਕਿਵੇਂ ਬਣਦਾ।
ਆ ਜਾ।
ਤੇ ਹੁਣ ਅਸੀਂ ਨਾ ਸਾਰੇ ਇਕੱਠੇ ਬਣਾ ਕੇ ਫਿਰ ਨਿਆਣਿਆਂ ਨੂੰ ਦੇਵਾਂਗੇ ਪਹਿਲਾਂ, ਕਿਉਂਕਿ ਇਹ ਗਲੀ 'ਚ ਜਾ ਕੇ ਰੋਲਾ ਪਾਉਂਦੇ ਨੇ ਵੀ ਸਾਨੂੰ ਗੋਲ ਗੱਪੇ। ਆ ਦੇਖੋ, ਇੰਨੀ ਕੁ ਪਰਾਤ ਅਸੀਂ ਭਰ ਲਈ। ਦੇਖ ਇੰਨੇ ਇੰਨੇ ਚਿੱਟੇ ਚਿੱਟੇ ਬਹੁਤ ਹੈ। ਅਸੀਂ ਜ਼ਿਆਦਾ ਰਾੜ ਰਾੜ ਕੇ, ਚਾਹੇ ਨਾ ਹੋਣ ਚਾਹੇ ਪਰੌਂਠੇ ਹੋਣ, ਰਾੜ ਰਾੜ ਕੇ ਖਾਂਦੇ ਆ। ਸਾਨੂੰ ਕਮੈਂਟ ਵੀ ਕਰਦੇ ਨੇ, ਕਹਿੰਦੇ ਤੁਸੀਂ ਚੀਜ਼ਾਂ ਰੜੀਆਂ ਨਹੀਂ, ਫੂਕ ਕੇ ਖਾਂਦੇ ਆ।
ਉਰੇ ਆ ਮੇਰੇ ਕੋਲ।
ਲੈ ਵਰਲੀਨ ਹਰੀ ਵੀ ਤਾਂ ਬਾਹਰ ਬਹਿ ਕੇ ਗੋਲ ਗੱਪੇ ਦੇਤੇ ਇਹਨਾਂ ਨੂੰ ਧੁੱਪ 'ਚ, ਕਿਉਂਕਿ ਇਹ ਕੁੜੀ ਟਿਕ ਨਹੀਂ ਰਹੀ ਤੀ, ਹਨਾ, ਟਿਕ ਤਾਂ ਨਹੀਂ ਰਹੀ ਤੀ। ਗਲੀ 'ਚ ਜਾ ਕੇ ਹੋਕੇ ਦੇ ਦਿੱਤੀ, ਗੋਲ ਗੱਪੇ ਦੇ ਦਿਓ ਮੈਨੂੰ ਗੋਲ ਗੱਪੇ। ਦੇਖੋ ਆਹ ਦੇਖੋ, ਛੋਟੀ ਜਿਹੀ ਕੁੜੀ ਆ ਸਾਡੀ, ਨਿੱਕੀ ਜਿਹੀ ਪੜਬੀਜਣੀ ਜੀ, ਰੌਲਾ ਇੰਨਾ ਪਾਉਂਦੀ ਆ। ABC ਲਿਖਣੀ ਨਹੀਂ ਆਂਦੀ, ਜ਼ਬਾਨ ਇਹ ਤਾਂ ਜਿੰਨੂੰ ਮਰਜ਼ੀ ਚਲਵਾ ਲਓ।
ਮੇਰੇ ਮੁੰਡਿਆਂ ਕੇ ਮਾਈ ਨਹੀਂ ਮਾਰਨ ਦੇ।
ਵਧੀਆ ਲੱਗ ਰਹੇ ਗੋਲ ਗੱਪੇ? ਠੀਕ ਆ, ਖਾ ਲਓ। ਮੈਨੂੰ ਵੀ ਦਿਖਾਈ, ਮੈਂ ਵੀ ਟੇਸਟ ਕਰਕੇ ਦੇਖਾਂ। ਹਜੇ ਤੱਕ ਮੈਂ ਖਾਇਆ ਨਹੀਂ, ਹਜੇ ਰਮਨ ਬਣਾ ਰਹੀ ਹੈ ਅੰਦਰ।
ਖਾਇਆ ਨਹੀਂ ਅੱਜ ਤੱਕ ਤੁਸੀਂ ਤਾਂ? ਕਿੰਨੇ ਤਾਂ ਖਾ ਲਏ।
ਨਾ ਹੁਣ ਮੈਂ ਇਹ ਨਹੀਂ ਖਾਇਆ, ਨਿਆਣਿਆਂ ਨੂੰ ਤੁਹਾਨੂੰ ਦਏ ਨੇ ਪਹਿਲਾਂ।
ਗੱਲ ਤੁਸੀਂ ਮੇਰਾ ਇਸ ਰੱਖੋ।
ਲੈ, thank you ਪੁੱਤ।
ਪਾਣੀ ਇਹਦੇ ਵਾਲੇ ਚ ਲੈ ਲਓ, ਗੋਲ ਗੱਪੇ ਮੇਰੇ ਵਾਲੇ ਚੋਂ।
ਓਕੇ। ਬਹੁਤ ਸਵਾਦ। ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਇਆ ਹੋਊਗਾ। ਇਹ ਅੱਜ ਕੱਲ੍ਹ ਨਾ ਮੈਂ ਮਤਲਬ ਛੋਟੇ ਵਲੌਗ ਬਣ ਰਹੇ ਨੇ, ਟਾਈਮ ਵੀ ਜ਼ਿਆਦਾ ਨਹੀਂ, ਸਿਆਲ ਕਰਕੇ ਦਿਨ ਛੋਟੇ ਪੈ ਗਏ, ਇਸ ਕਰਕੇ ਸਾਰਾ ਦਿਨ ਅਸੀਂ ਅੰਦਰ ਬੈਠੇ ਰਹਿੰਦੇ ਹਾਂ। ਅੱਜ ਮੇਰੇ ਆਲੇ ਦੁਆਲੇ ਵਾਲੇ ਸਾਰੇ ਬੰਦੇ ਹੱਸ ਰਹੇ ਵੀ ਮੈਂ ਕੀ ਕਰ ਰਹੀ ਹਾਂ, ਜ਼ਿਆਦਾ ਦੰਦ ਕੱਢ ਰਹੇ ਨੇ। ਮੂੰਹ ਬੰਦ ਕਰ ਲਓ ਭਾਈ।
ਮੈਨੂੰ ਨਾ ਦਿਖਾ ਪਿੱਛੇ।
ਤੇ ਹੋ ਗਏ ਨਾ ਮੇਰਾ ਤੇ ਬਸ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ।
ਆਈ ਦੀ ਉਹ ਬੰਦ।
ਹੁਣ ਤੁਹਾਨੂੰ ਮਿਲਦੇ ਆ ਆਪਾਂ ਅਗਲੇ ਵਧੀਆ ਜਿਹੇ ਵਲੌਗ 'ਚ।